ਆ ਜਿਹੜਾ ਭੈਣਾਂ ਨੂੰ 1000 ਰੁਪਈਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਜਿਹੜਾ ਹੁਣ ਆ ਬਜਟ ਆਉਣਾ, ਉਸ ਬਜਟ ਦੇ ਵਿੱਚ ਅਸੀਂ ਭੈਣਾਂ ਵਾਸਤੇ ਉਹ ਪੈਸੇ ਰੱਖ ਲੈਣੇ ਆ। ਵੇਖੋ, ਇੱਕੋ ਵਾਦ ਸਰਕਾਰ, ਇੱਕੋ ਪਾਰਟੀ, ਜਿਹਨੇ ਜੋ ਕਿਹਾ ਉਹ ਕਰਕੇ ਵਿਖਾਤਾ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਵੱਡੇ ਫੈਸਲੇ ਲਏ ਜਾ ਰਹੇ ਹਨ। ਇਸੇ ਵਿਚਾਲੇ ਹੁਣ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਬਾਰੇ ਪੰਜਾਬ ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਬਾਰੇ ਖੁਸ਼ਖਬਰੀ ਸੁਣਾਉਂਦਿਆਂ ਕਿਹਾ ਕਿ ਜਿਹੜਾ ਭੈਣਾਂ ਨੂੰ 1-1 ਹਜ਼ਾਰ ਰੁਪਇਆ ਦੇਣਾ ਹੈ, ਉਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਹੁਣ ਬਜਟ ਆਵੇਗਾ, ਉਸ ਵਿੱਚ ਅਸੀਂ ਭੈਣਾਂ ਵਾਸਤੇ ਪੈਸੇ ਰੱਖ ਲੈਣੇ ਹਨ। ਉਹਨਾਂ ਅੱਗੇ ਕਿਹਾ ਕਿ ਇੱਕੋ ਇੱਕ ਪਾਰਟੀ ਹੈ ਜਿਸ ਨੇ ਜੋ ਕਿਹਾ ਉਹ ਕਰਕੇ ਦਿਖਾ ਦਿੱਤਾ ਹੈ, ਨਹੀਂ ਤਾਂ ਪੁਰਾਣੀਆਂ ਪਾਰਟੀਆਂ ਵਾਅਦੇ ਕਰਕੇ ਕੁਝ ਵੀ ਨਹੀਂ ਕਰਦੀਆਂ ਸਨ। ਇੱਥੇ ਦੱਸ ਦਈਏ ਕਿ ਪੰਜਾਬ ਵਿਧਾਨ ਸਭਾ ਨੇ 24 ਫਰਵਰੀ ਤੋਂ ਸੱਦੇ ਜਾਣ ਵਾਲੇ 2 ਦਿਨਾਂ ਵਿਸ਼ੇਸ਼ ਇਜਲਾਸ ਲਈ ਨੋਟਿਸ ਜਾਰੀ ਕੀਤਾ ਹੈ। ਇਹ ਇਜਲਾਸ 24 ਫਰਵਰੀ ਨੂੰ ਸਵੇਰੇ 11 ਵਜੇ ਸ਼ੁਰੂ ਹੋਵੇਗਾ। ਇਸ ਸੰਬੰਧੀ ਪੰਜਾਬ ਵਿਧਾਨ ਸਭਾ ਦੇ ਸਕੱਤਰ ਨੇ ਸਾਰੇ ਵਿਧਾਇਕਾਂ ਨੂੰ ਰਸਮੀ ਤੌਰ ਤੇ ਸੂਚਿਤ ਕਰ ਦਿੱਤਾ ਹੈ। ਵਿਧਾਨ ਸਭਾ ਸਕੱਤਰ ਨੇ ਨੋਟਿਸ ਜਾਰੀ ਕਰਦਿਆਂ ਕਿਹਾ ਕਿ ਵਿਧਾਨ ਸਭਾ ਸਪੀਕਰ ਵੱਲੋਂ 4 ਸਤੰਬਰ ਨੂੰ ਉਠਾਏ ਗਏ ਵਿਧਾਨ ਸਭਾ ਦੇ ਇਜਲਾਸ ਨੂੰ ਹੀ ਅੱਗੇ 24 ਫਰਵਰੀ ਨੂੰ ਚਲਾਇਆ ਜਾਵੇਗਾ। ਪੰਜਾਬ ਸਰਕਾਰ ਵੱਲੋਂ 24 ਅਤੇ 25 ਫਰਵਰੀ ਨੂੰ 2 ਦਿਨਾਂ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ। ਇਸ ਇਜਲਾਸ ਦੌਰਾਨ ਸੂਬਾ ਸਰਕਾਰ ਵੱਲੋਂ ਕਈ ਅਹਿਮ ਫੈਸਲੇ ਲਏ ਜਾਣੇ ਹਨ। ਸੂਤਰਾਂ ਅਨੁਸਾਰ ਇਜਲਾਸ ਦੌਰਾਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਨਵੇਂ ਖੇਤੀ ਮੰਡੀ ਨੀਤੀ ਦੇ ਖਰੜੇ ਬਾਰੇ ਵੀ ਚਰਚਾ ਕੀਤੀ ਜਾ ਸਕਦੀ ਹੈ। ਇਸ ਤੋਂ ਬਾਅਦ ਮਾਰਚ ਵਿੱਚ ਪੰਜਾਬ ਸਰਕਾਰ ਵੱਲੋਂ ਬਜਟ ਸੈਸ਼ਨ ਬੁਲਾਇਆ ਜਾ ਸਕਦਾ ਹੈ। ਪੰਜਾਬ ਸਰਕਾਰ ਵੱਲੋਂ 2025 ਦਾ ਬਜਟ ਪੇਸ਼ ਕੀਤਾ ਜਾਵੇਗਾ, ਜਿਸ ਵਿੱਚ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਬਾਰੇ ਕੋਈ ਐਲਾਨ ਹੋ ਸਕਦਾ ਹੈ। ਸੋ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਆ ਜਿਹੜਾ ਭੈਣਾਂ ਨੂੰ 1000 ਰੁਪਈਆ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਜਿਹੜਾ ਹੁਣ ਆ ਬਜਟ ਆਉਣਾ, ਉਸ ਬਜਟ ਦੇ ਵਿੱਚ ਅਸੀਂ ਭੈਣਾਂ ਵਾਸਤੇ ਉਹ ਪੈਸੇ ਰੱਖ ਲੈਣੇ ਆ। ਵੇਖੋ, ਇੱਕੋ ਵਾਦ ਸਰਕਾਰ, ਇੱਕੋ ਪਾਰਟੀ, ਜਿਹਨੇ ਜੋ ਕਿਹਾ ਉਹ ਕਰਕੇ ਵਿਖਾਤਾ। ਨਹੀਂ ਤੇ ਪੁਰਾਣੀਆਂ ਪਾਰਟੀਆਂ ਜਿਹੜੀਆਂ ਉਹ ਚੋਣ ਮੈਨੀਫੈਸਟੋ ਐਡਾ ਲੰਮਾ ਪਰਚੱਟੂ ਕੱਢ ਕੇ ਤੇ ਮੁੜ ਕੇ ਕੁਝ ਵੀ ਨਹੀਂ ਕਰਦੇ। ਜੇ ਪ੍ਰੈਸ ਵਾਲੇ ਭਰਾਵਾਂ ਨੇ ਵੀ ਸਵਾਲ ਕਰਨਾ ਤੇ ਅੱਗੋਂ ਜੇ ਕੈਪਟਨ ਸਾਹਿਬ ਹੋਣੇ ਜਾਂ ਬਾਦਲ ਸਾਹਿਬ ਹੋਣੇ, ਉਹਨਾਂ ਕਹਿਣਾ ਇਹ ਤੇ ਯਾਰ ਸਾਡਾ ਸਿਆਸੀ ਸਟੰਟ ਹੀ, ਵੋਟਾਂ ਲੈਣ ਲਈ ਕਈ ਕੁਝ ਕਹਿਣਾ ਪੈਂਦਾ। ਉਹਨਾਂ ਕੁਝ ਵੀ ਨਹੀਂ ਕੀਤਾ। aam aadmi party ਦੀ ਸਰਕਾਰ ਨੇ ਜੋ ਕਿਹਾ ਉਹ ਕਰਕੇ ਵਿਖਾਤਾ। ਲੋਕ ਕੰਮਾਂ ਨੂੰ ਪਹਿਲ ਦੇਣਗੇ, ਕੰਮਾਂ ਨੂੰ ਫਤਵਾ ਦੇਣਗੇ।
ਅਕਾਲੀ ਦਲ ਸਰਕਾਰ, ਅਕਾਲੀ ਦਲ ਦੇ ਬੰਦੇ ਵੀ ਖਲੋਤੇ ਆ, ਕਾਂਗਰਸ ਵਾਲੇ ਖਲੋਤੇ ਆ ਤੇ ਬੀਜੇਪੀ ਵੀ ਇਸ ਟਾਈਮ ਤੇ ਪੂਰੀ ਖਲੋਤੀ ਪਈ। ਕੀ ਲੱਗਦਾ ਕਿਹਨੂੰ ਆਪਣਾ ਤੇ ਵਿਰੋਧੀ ਕਹਿੰਦੇ ਹੋ ਜਾਂ ਕੀ ਲੱਗਦਾ ਕਿਹਨਾਂ ਮੁਕਾਬਲਾ ਹੈਗਾ?
ਵੇਖੋ, ਸਾਡਾ ਕੋਈ ਵਿਰੋਧੀ ਨਹੀਂਗਾ।
ਸੱਚ ਦੀ ਲੜਾਈ ਜਿਹੜੀ ਝੂਠ ਨਾਲ, ਲੋਕ ਸੱਚ ਦਾ ਸਾਥ ਦੇਣਗੇ, aam aadmi party ਨੂੰ ਜਿਤਾਉਣਗੇ। ਲੋਕਤੰਤਰ ਆ, ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ, ਪਾਰਟੀਆਂ ਵੱਲੋਂ ਤੇ ਲੜਨੀ ਹੀ ਲੜਨੀ ਆ, ਆਜ਼ਾਦ ਵੀ ਖਲੋ ਸਕਦਾ। ਹੁਣ ਕੁਲਦੀਪ ਜੀ, ਤੁਸੀਂ 20 ਵਾਰਡ ਤੋਂ ਕਿਹਾ ਵਾ ਵੀ ਮੇਰੀ ਦਾਅਵੇਦਾਰੀ ਆ, ਮੈਂ ਤੁਹਾਨੂੰ ਕਹਿੰਦਾ ਤੁਸੀਂ 25 ਦੀਆਂ 25 ਵਾਰਡਾਂ ਤੋਂ ਲੜੋ, ਆਜ਼ਾਦ ਲੜੋ ਤੇ ਵੋਟਾਂ ਤੁਹਾਨੂੰ ਵੀ ਪਾ ਦੇਣਗੇ ਲੋਕ। ਇਹ ਕਿਹੜੀ ਗੱਲ ਆ, ਹਰ ਬੰਦੇ ਦਾ ਹੱਕ ਆ, ਖਲੋਵੋ, ਇਲੈਕਸ਼ਨ ਲੜੋ ਤੇ ਇਹ ਤੇ ਲੋਕਾਂ ਨੇ ਫਤਵਾ ਦੇਣਾ। ਲੋਕਾਂ ਸਭ ਤੋਂ ਮੇਨ ਗੱਲ, ਲੋਕ ਸਰਕਾਰ ਨਾਲ ਜਾਣਗੇ, ਲੋਕਾਂ ਨੂੰ ਪਤਾ, ਸੰਗਤ ਨੂੰ ਪਤਾ ਕਿ ਸਰਕਾਰ ਹੀ ਕੰਮ ਕਰਾ ਸਕਦੀ ਆ। ਸਰਕਾਰ ਦੇ ਐਮਸੀ ਬਣਨਗੇ, ਪ੍ਰਧਾਨ ਬਣੂਗਾ ਤੇ ਤਰਨਤਾਰਨ ਸ਼ਹਿਰ ਜਿਹੜੀ ਗੁਰੂ ਦੀ ਨਗਰੀ ਆ, ਗੁਰੂ ਦੀ ਨਗਰੀ 'ਚ ਉੱਚ ਪੱਧਰੀ ਵਿਕਾਸ ਹੋਊ।
ਪੁਰਾਣੇ ਵਰਕਰਾਂ ਨੂੰ ਜ਼ਿਆਦਾ ਦਿੱਤਾ ਜਾਏਗਾ ਜਾਂ ਨਵੇਂ ਬੰਦੇ ਵੀ ਕੋਈ ਅਪੁਆਇੰਟ ਕੀਤੇ ਗਏ ਇਹਦੇ 'ਚ ਉਮੀਦਵਾਰੀ ਦੇ ਤੌਰ ਤੇ?
ਵੇਖੋ, ਸਭ ਤੋਂ ਪਹਿਲਾਂ ਤੇ ਜਿਹੜੀ ਪਹਿਲ ਆ ਉਹ ਪੁਰਾਣੇ ਵਲੰਟੀਅਰ, aam aadmi party ਦੀ ਜਿਹੜੀ ਨੀਤੀ ਇਹੋ ਆ ਵੀ ਪੁਰਾਣੇ ਵਲੰਟੀਅਰ ਨੂੰ ਸੇਵਾ ਕਰਨ ਦਾ ਮੌਕਾ ਦਈਏ। ਬਹੁਤੇ ਪੁਰਾਣੇ ਵਲੰਟੀਅਰ ਹੀ ਆਉਣਗੇ ਜਿਹੜੇ ਡਿਜ਼ਰਵ ਕਰਦੇ ਆ, ਜਿਨ੍ਹਾਂ ਨੂੰ ਲੋਕ ਚਾਹੁੰਦੇ, ਜਿਹੜੇ ਲੋਕਾਂ ਦੇ ਕੰਮ ਕਰਦੇ ਆ।
ਧੰਨਵਾਦ।
ਸਰ, ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਏ, ਉਹਨਾਂ ਨੂੰ ਵੀ ਟਿਕਟ ਮਿਲ ਸਕਦੀ?
ਵੇਖੋ, ਜਿਹੜਾ ਮਿਹਨਤੀ ਆ ਬੰਦਾ, ਦੂਜੀ ਪਾਰਟੀ ਥੋੜਾ, ਕੋਈ ਪਾਰਟੀ ਕੋਈ ਨਹੀਂ ਹੁੰਦੀ, ਬੰਦਾ ਚੰਗਾ ਹੋਣਾ ਚਾਹੀਦਾ।